ਸਤਿ ਸ਼੍ਰੀ ਅਕਾਲ ਜੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਇੱਕ ਵਾਰ ਵਿਆਹ ਵਿੱਚ ਰੁਕਾਵਟ ਵਿਆਹ ਨਾ ਹੁੰਦਾ ਹੋਵੇ 1 ਮਹੀਨੇ ਦੇ ਵਿੱਚ ਜ਼ਰੂਰ ਕੰਮ ਬਣੇਗਾ ਕਰੋ ਇਹ ਕੰਮ ਕਹਿੰਦੇ ਆ ਕਿ ਅਗਰ ਵਿਆਹੇ ਹੋਏ ਮੁੰਡੇ ਦਾ ਸੇਹਰਾ ਕੁਆਰੇ ਮੁੰਡੇ ਦੇ ਸਿਰ ਤੇ ਰੱਖ ਦਈਏ ਜਦੋਂ ਉਤਾਰੇ ਉਹ ਤਾਂ 1 ਮਹੀਨੇ ਚ ਵਿਆਹ 1.5 ਮਹੀਨੇ ਤੇ ਵਿਆਹ ਪੱਕਾ ਹੋ ਜਾਂਦਾ ਇਸੇ ਤਰ੍ਹਾਂ ਜਦੋਂ ਆਨੰਦ ਕਾਰਜ ਤੋਂ ਬਾਅਦ ਵਿਆਹੀ ਹੋਈ ਕੁੜੀ ਬਾਹਰ ਆਉਂਦੀ ਹੈ ਤਾਪਾ ਉਹਦਾ ਸਿਰ ਤੇ ਹੱਥ ਰਖਵਾ ਸਕਦੇ ਆ ਹਨਾ ਆਪਾਂ ਜਦੋਂ ਵੀ ਉਹ ਬਾਹਰ ਆਉਂਦੀ ਆ ਆਪਾਂ ਕਹਿੰਦੇ ਆ ਸਾਰੇ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਅਗਰ ਵਿਆਹੀ ਹੋਈ ਕੁੜੀ ਦਾ ਹੱਥ ਸਿਰ ਤੇ ਕੁਮਾਰੀ ਤੇ ਰੱਖਦੀਏ ਤਾਂ ਵਿਆਹ ਛੇਤੀ ਹੋ ਜਾਂਦਾ ਜਾਂ ਫਿਰ ਉਹ ਆਪਣਾ ਸਿਰ ਕੁਆਰੀ ਕੁੜੀ ਦੇ ਨਾਲ ਟਕਰਾ ਦੇਵੇ ਜਾਂ ਉਹਦੇ ਨਾਲ ਜੋੜ ਦੇਵੇ ਲਾ ਦੇਵੇ ਹਨਾ ਕਹਿੰਦੇ ਨੇ ਛੱਟ ਮੰਗਣੀ ਪੱਟ ਬਿਆ ਅਗਰ ਕਿਸੇ ਕੁੜੀ ਦਾ ਵਿਆਹ बार-बार ਟੁੱਟ ਰਿਹਾ ਹੋਵੇ ਜੇ ਬਾਰ-ਬਾਰ ਰਿਸ਼ਤਾ ਬਣ ਕੇ ਟੁੱਟ ਰਿਹਾ ਹੋਵੇ ਵਿਆਹ ਸਿਰੇ ਨਾ ਚੜਦਾ ਹੋਵੇ ਵਿਆਹ 'ਚ ਰੁਕਾਵਟ ਆਉਂਦੀ ਹੋਵੇ ਹਨਾ ਤਾਂ ਉਹਨੂੰ ਕੀ ਕਰਨਾ ਕਿ ਉਹਨੇ ਇੱਕ ਤਾਂਬੇ ਦੇ ਭਾਂਡੇ ਵਿੱਚ ਪਾਣੀ ਭਰ ਕੇ বিষ্ণੂ ਭਗਵਾਨ ਦੀ ਮੂਰਤੀ ਜਾਂ ਤਸਵੀਰ ਦੇ ਅੱਗੇ ਉਸ ਭਾਂਡੇ ਨੂੰ ਰੱਖ ਦੇਣਾ ਫੇਰ ਸਵੇਰੇ ਉੱਠ ਕੇ ਉਸ ਜਾਲ ਨੂੰ ਬਾਹਰ ਲਿਜਾ ਕੇ ਆਪਣੀ ਮੰਗ ਜਿਵੇਂ ਆਪ ਸੰਦੂਰ ਭਰਦੇ ਆ ਉਵੇਂ ਪਾਣੀ ਨਾਲ ਭਰਨੀ ਹੈ ਅਕਸਰ ਸਾਨੂੰ ਇਹ ਜਿਆ ਕਰਦੇ ਹੋਏ ਲੋਕ ਨਾ ਬਹੁਤ ਕੁਝ ਬੋਲਦੇ ਨੇ ਹਨਾ ਪਰ ਤੁਸੀਂ ਇਹ ਕੰਮ ਕਰਨਾ ਆਪਣਾ ਬੰਦ ਨਹੀਂ ਕਰਨਾ ਹੈਗਾ ਆ ਤੁਹਾਨੂੰ 1 ਮਹੀਨੇ ਵਿੱਚ ਰਿਜ਼ਲਟ ਮਿਲੂਗਾ 1 ਮਹੀਨੇ ਵਿੱਚ ਕੁਝ ਵੀ ਹੋ ਜਾਵੇ ਤੁਸੀਂ ਇਹ ਕੰਮ ਕਰਨਾ ਬੰਦ ਨਹੀਂ ਕਰਨਾ 1 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਵਿਆਹ ਮਜ਼ਬੂਤ ਹੋਵੇਗਾ ਜਿੱਥੇ ਵੀ ਤੁਹਾਡੇ ਘਰ ਦੇ ਤੁਹਾਨੂੰ ਤੁਹਾਡਾ ਰਿਸ਼ਤਾ ਦੇਖਣਗੇ ਉਹ ਮਜ਼ਬੂਤ ਰਿਸ਼ਤਾ ਬਣੂਗਾ ਵਿਆਹ ਸਿਰੇ ਚੜੂਗਾ ਕੋਈ ਰੁਕਾਵਟ ਨਹੀਂ ਆਊਗੀ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਨਿਭਾ ਨਿਭੂਗਾ ਹੋ ਰਿਸ਼ਤਾ ਦੇਖੋ ਜੀ ਮੈਂ ਇਹ ਚੀਜ਼ਾਂ ਨੂੰ ਤਾਂ ਮੰਨਦੀ ਨਹੀਂ ਪਰ ਹਾਂ ਮੈਨੇ ਇੱਕ ਦੋ ਆਪਣਾ ਐਕਸਪੀਰੀਅੰਸ ਮੰਨ ਲਓ ਜ਼ਰੂਰ ਦੇਖੇ ਨੇ ਹਨ ਵਿਆਹਾਂ ਦੇ ਵਿੱਚ ਕਿ ਜਦੋਂ ਕੁੜੀ ਦੇ ਕਲੀਡੇ ਬੰਨੇ ਹੁੰਦੇ ਸੀਗੇ ਤਾਂ ਕੁਲੀਛਣ ਕਾਂਛਣ ਕਾ ਕੇ ਲੈਂਚ ਬਿਠਾ ਲੰਦੇ ਕੁੜੀਆਂ ਨੂੰ ਮੁੰਡਿਆਂ ਨੂੰ ਹਨ ਕੁਵਾਰਿਆਂ ਨੂੰ ਉਹਨਾਂ ਦੇ ਸਿਰ ਦੇ ਉੱਪਰ ਇਦਾਂ ਛੜਕਾਉਂਦੇ ਉਹ ਟੁੱਟ ਕੇ ਜਿਹਦੇ ਉੱਪਰ ਥੋੜਾ ਬਹੁਤ ਗਿਰ ਜਾਂਦਾ ਕਹਿੰਦੇ ਇਹਦਾ ਵਿਆਹ ਪੱਕਾ ਔਰ ਹੁੰਦਾ ਵੀ ਸੀਗਾ ਜਾਂ ਫਿਰ ਕੁੜੀ ਸਿਰ ਤੇ ਹੱਥ ਰੱਖ ਦਿੰਦੀ ਉਹ ਉਹ ਵੀ ਪੱਕਾ ਹੁੰਦਾ ਸਿਆਣੇ ਕਹਿੰਦੇ ਹੁੰਦੇ ਸੀ ਜਾ ਉਹ ਸਿਰ ਤੇ ਹੱਥ ਰਖਵਾ ਲਾ ਤੇਰਾ ਵਿਆਹ ਛੇਤੀ ਹੋ ਜਾਊਗਾ ਹੁੰਦਾ ਵੀ ਸੀਗਾ ਆ ਮੇਰੇ ਸਾਹਮਣੇ ਵੀ ਹਦਿਆ ਦਾ ਹੋਇਆ ਜਾਂ ਕੁਦਰਤ ਵੱਲੋਂ ਲਾ ਲਓ ਜਾਂ ਸੰਜੋਗ ਲਾ ਲਓ ਉਹਨਾਂ ਦੇ ਹਨਾ ਪਰ ਸਿਆਣੇ ਜ਼ਰੂਰ ਕਹਿੰਦੇ ਸੀ ਇਹ ਗੱਲਾਂ ਚਲੋ ਜੀ ਅਗਰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ ਬਾਏ ਬਾਏ